ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ ਦਿੱਲੀ ਵਿਧਾਨ ਸਭਾ ਚੋਣ ਦੰਗਲ 2025 ਦਾ। ਮਾਹੌਲ ਪੂਰੀ ਤਰੀਕੇ ਦੇ ਨਾਲ ਭਖਿਆ ਹੋਇਆ ਹੈ। ਵੋਟਾਂ ਦੀ ਗਿਣਤੀ 8 ਫਰਵਰੀ ਨੂੰ ਹੋਵੇਗੀ। ਗਿਣਤੀ ਦੇ ਲਈ 10 ਗਿਣਤੀ ਕੇਂਦਰ ਤਿਆਰ ਕੀਤੇ ਗਏ ਨੇ। ਗਿਣਤੀ ਕੇਂਦਰਾਂ ਤੇ ਭਾਰੀ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ। ਸੁਰੱਖਿਆ ਦੀਆਂ ਤਿੰਨ ਪਰਤਾਂ ਲਗਾਈਆਂ ਗਈਆਂ ਨੇ। ਸਟਰੋਂਗ ਰੂਮ ਨੂੰ ਸੀਸੀਟੀਵੀ ਨਿਗਰਾਨੀ ਹੇਠ ਰੱਖਿਆ ਗਿਆ ਹੈ।
ਦਿੱਲੀ ਵਿਧਾਨ ਸਭਾ ਚੋਣਾਂ ਦੀ 70 ਸੀਟਾਂ ਤੇ VOTING ਹੋ ਚੁੱਕੀ ਹੈ ਤੇ ਹੁਣ ਵਾਰੀ ਹੈ ਕਾਊਂਟਿੰਗ ਦੀ। ਤਾਂ ਉਸ ਤੋਂ ਪਹਿਲਾਂ ਕਿਹੋ ਜਿਹੀਆਂ ਤਿਆਰੀਆਂ ਨੇ, ਤੁਸੀਂ ਇੱਕ ਵਾਰੀ ਤਸਵੀਰ ਦੇਖੋ ਕਿ ਪੂਰੀ ਜਿਹੜੀ ਸੁਰੱਖਿਆ ਦੇ ਚਾਕ ਚੌਬੰਦ ਪ੍ਰਬੰਧ ਜਿਹੜੇ ਨੇ ਉਹ ਇੱਥੇ ਕੀਤੇ ਗਏ ਨੇ। ਪੁਲਿਸ ਦੀ ਸੁਰੱਖਿਆ ਹੈਗੀ, ਬੈਰੀਕੇਡਸ ਲਾਏ ਹੋਏ ਨੇ ਤੇ ਪੂਰੀ ਤਰੀਕੇ ਨਾਲ 3 ਲੇਅਰ ਬੈਰੀਕੇਟਿੰਗ, 3 ਲੇਅਰ ਸਿਕਿਉਰਿਟੀ ਜਿਹੜੀ ਹੈ ਉਹ ਇੱਥੇ ਕੀਤੀ ਗਈ ਹੈ। ਇਹ ਨਵੀਂ ਦਿੱਲੀ ਦਾ ਗੋਲ ਮਾਰਕੀਟ ਦਾ ਸੈਂਟਰ ਹੈ, ਕਾਊਂਟਿੰਗ ਸੈਂਟਰ ਹੈ, ਜਿੱਥੇ ਕਾਊਂਟਿੰਗ ਹੋਣੀ ਹੈ ਤੇ ਸਟਰੋਂਗ ਰੂਮਸ ਦੀ ਵੀ 3 ਲੇਅਰ ਦੀ ਸਿਕਿਉਰਿਟੀ ਹੈ ਤੇ ਕਿਸੇ ਨੂੰ ਵੀ ਜੇ ਤੁਸੀਂ ਦੇਖੋ ਤਾਂ ਕਿਸੇ ਨੂੰ ਵੀ ਅੰਦਰ ਜਾਣ ਦੀ ਇਜਾਜ਼ਤ ਨਹੀਂ ਹੈ ਜਦੋਂ ਤੱਕ I card ਨਾ ਹੋਏ ਉਹਦੇ ਕੋਲ। ਤੇ ਪੂਰੀ ਤਰੀਕੇ ਨਾਲ ਜਿਹੜਾ ਹੈ 70 ਵਿਧਾਨ ਸਭਾ ਲਈ 10 ਸੈਂਟਰ ਇਹੋ ਜਿਹੇ ਤਿਆਰ ਕੀਤੇ ਗਏ ਨੇ ਜਿੱਥੇ ਕਾਊਂਟਿੰਗ ਹੋਏਗੀ ਤੇ ਜਿੰਨੇ ਵੀ ਕਾਊਂਟਿੰਗ ਪੋਲਿੰਗ ਏਜੰਟ ਆਣਗੇ ਜਾਂ ਸਟਾਫ ਹੁੰਦਾ ਹੈ, ਉਹਦੇ ਲਈ ਪੀਣ ਦਾ ਪਾਣੀ ਤੋਂ ਲੈ ਕੇ ਟਾਇਲਟਸ ਤੱਕ ਦੀ ਵਿਵਸਥਾ ਜਿਹੜੀ ਹੈ ਉਹ ਇੱਥੇ ਕੀਤੀ ਗਈ ਹੈ। ਤੇ ਤੁਸੀਂ ਸਮਝ ਸਕਦੇ ਹੋ ਕਿ ਕਿਹੋ ਜਿਹੀ ਤਸਵੀਰ ਜਿਹੜੀ ਹੈ ਉਹ ਨਜ਼ਰ ਆਉਣ ਵਾਲੀ ਹੈ 8 ਫਰਵਰੀ ਨੂੰ, ਕਿਉਂਕਿ 8 ਫਰਵਰੀ ਨੂੰ ਫੈਸਲਾ ਹੋਏਗਾ ਕਿ ਕਿਹੜੀ ਪਾਰਟੀ ਜਿਹੜੀ ਹੈ ਉਹ ਦਿੱਲੀ ਤੇ ਰਾਜ ਕਰੇਗੀ, ਦਿੱਲੀ ਦੇ 5 ਸਾਲ ਦਾ ਭਵਿੱਖ ਜਿਹੜਾ ਹੈ ਉਹ ਤੈਅ ਕਰੇਗੀ। ਬੀਜੇਪੀ, ਆਮ ਆਦਮੀ ਪਾਰਟੀ, ਕਾਂਗਰਸ, ਸਾਰੇ ਦਲ ਜਿਹੜੇ ਨੇ ਆਪਣੀ ਆਪਣੀ ਜੀਤ ਦੀ ਦਾਅਵੇਦਾਰੀ ਕਰ ਰਹੇ ਨੇ, ਪਰ ਹੁਣ ਜਨਤਾ ਨੇ ਜਿਹੜਾ ਫੈਸਲਾ ਹੈ ਉਹ ਬੰਦ ਕਰਕੇ ਈਵੀਐਮ 'ਚ ਕੈਦ ਕਰ ਦਿੱਤਾ ਤੇ ਹੁਣ ਦੇਖਣਾ ਇਹ ਹੈ ਕਿ ਕਿਹਨੂੰ ਦਿੱਲੀ ਦਾ ਤਾਜ ਮਿਲਦਾ ਹੈ। ਵੀਡੀਓ ਜਰਨਲਿਸਟ ਸੁਭਾਸ਼ ਚੰਦ ਦੇ ਸਾਥ ਮੋਹਿਤ ਬਖਸ਼ੀ, ਨਿਊਜ਼ ਨੇਸ਼ਨ, ਦਿੱਲੀ।